ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਬਰੀਵਾਲਾ ਅਤੇ ਪ੍ਰੈਸ ਸਕੱਤਰ ਗੁਰਪ੍ਰੀਤ ਸਿੰਘ ਵੱਲੋਂ ਕਿਸਾਨੀ ਧਰਨਿਆਂ ਵਿੱਚ ਆਉਣ ਅਤੇ ਜਾਣ ਵਾਲੇ ਕਿਸਾਨਾਂ ਨੂੰ ਅਣਮਿੱਥੇ ਸਮੇਂ ਲਈ ਆਪਣੀ ਗੱਡੀ ਦੇਣ ਦਾ ਭਰੋਸਾ ਦਿੱਤਾ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਬਰੀਵਾਲਾ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ ਪਿੰਡ ਜੰਮੂਆਣਾ ਵੱਲੋਂ ਪਾਰਟੀ ਵੱਲੋਂ ਕੇਂਦਰੀ ਸਰਕਾਰ ਵੱਲੋਂ ਬਣਾਏ ਗਏ ਕਈ ਕਾਨੂੰਨਾਂ ਕਈ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਲਗਾਏ ਗਏ ਧਰਨਿਆਂ ਵਿੱਚ ਸ਼ਾਮਲ ਹੋਣ ਵਾਲੇ ਕਿਸਾਨਾਂ ਨੂੰ ਆਉਣ ਅਤੇ ਜਾਣ ਵਾਸਤੇ ਆਪਣੀ ਨਿੱਜੀ ਗੱਡੀ ਦੇਣ ਦਾ ਭਰੋਸਾ ਦਿੱਤਾ ਗਿਆ। ਇਸ ਸੰਬੰਧੀ ਸਾਡੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਜੋ ਪਿਛਲੇ ਸਮੇਂ ਦੌਰਾਨ ਕਈ ਕਾਲੇ ਕਾਨੂੰਨ ਪਾਸ ਕੀਤੇ ਗਏ ਸਨ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਖਨੌਰੀ ਬਾਰਡਰ, ਸਿੰਘੂ ਅਤੇ ਡੱਬਵਾਲੀ ਬਾਰਡਰਾਂ ਤੇ ਧਰਨੇ ਲਗਾਏ ਹੋਏ ਹਨ ਅਤੇ ਉਹਨਾਂ ਧਰਨਿਆਂ ਨੂੰ ਵਿਸ਼ਾਲ ਬਣਾਉਣ ਵਾਸਤੇ ਸੂਬਾ ਪ੍ਰਧਾਨ ਵੱਲੋਂ ਵੀ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ ਅਤੇ ਇਸੇ ਤਹਿਤ ਸਾਡੇ ਵੱਲੋਂ ਧਰਨਿਆਂ ਵਿੱਚ ਆਉਣ ਅਤੇ ਜਾਣ ਵਾਲੇ ਕਿਸਾਨਾਂ ਨੂੰ ਗੱਡੀ ਦੀ ਸਹੂਲਤ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਧਰਨੇ ਵਿੱਚ ਜਾਣ ਅਤੇ ਆਉਣ ਵਾਲੇ ਕਿਸਾਨ ਸਾਡੇ ਹੇਠ ਲਿਖੇ ਮੋਬਾਈਲ ਨੰਬਰ ਤੇ ਸੰਪਰਕ ਕਰਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ ਹਾਂ SATNAM SINGH. ਅਸੀਂ ਇਸ ਸਮੇਂ ਤਹਿਸੀਲ ਸਾਹਿਬ ਤਹਿਸੀਲ ਮੰਡੀ ਬਰੀਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹੁਣੇ ਹੁਣੇ ਇੱਕ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸਿੱਧੂਪੁਰ ਜੀ, ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੀ ਵੀ ਮੀਟਿੰਗ ਹੋ ਚੁੱਕੀ ਆ, ਯਾਨੀ ਕਿ ਜਿੱਥੇ ਧਰਨੇ ਲੱਗੇ ਹੋਏ ਹਨ ਜਿਹੜੇ ਕਿਸਾਨ ਮਾਰੂ ਨੀਤੀਆਂ ਅਤੇ ਕਾਨੂੰਨ ਆ, ਉਹਨਾਂ ਦੀ ਵਿੱਚ ਸੋਧ ਕਰਨ ਵਾਸਤੇ ਜਾਂ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਮੀਟਿੰਗ ਕੀਤੀ ਗਈ। ਉਸ ਤੋਂ ਉਪਰੰਤ ਇੱਕ ਜਿਹੜੇ ਪਾਰਟੀ ਨਾਲ ਸੰਬੰਧ ਰੱਖਦੇ ਪਾਰਟੀ ਵਰਕਰ ਜਿਨ੍ਹਾਂ ਨੂੰ ਕਹਿ ਲਈਏ, ਉਹਨਾਂ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਵੀ ਪਿੰਡਾਂ ਦੇ ਵਿੱਚੋਂ ਧਰਨੇ 'ਚ ਜਾਣ ਵਾਲੇ ਲੋਕ ਅਤੇ ਧਰਨੇ ਦੇ ਵਿੱਚੋਂ ਵਾਪਸ ਆਉਣ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਗਰਮੀ ਦਾ ਮੌਸਮ ਚੱਲਣ ਕਾਰਨ ਉਹਨਾਂ ਨੇ ਇੱਕ ਗੱਡੀ ਜਿਹੜੀ ਆ ਅਣਮਿੱਥੇ ਸਮੇਂ ਵਾਸਤੇ ਹੀ ਜਿਹੜੇ ਪਾਰਟੀ ਵਰਕਰ ਆ, ਕਿਸਾਨ ਆ, ਇਹਨਾਂ ਨੂੰ ਇੱਧਰ ਉੱਧਰ ਲਿਜਾਣ ਵਾਸਤੇ ਇੱਕ ਸ਼ੁਰੂ ਕੀਤੀ ਆ। ਆਪਾਂ ਉਹਦੇ ਨਾਲ ਗੱਲਬਾਤ ਕਰਦੇ ਵੀ ਕੀ ਮਕਸਦ ਕਿਸ ਢੰਗ ਨਾਲ ਆ। ਸਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਆ ਪਤਾ ਲੱਗਿਆ ਵੀ ਤੁਸੀਂ ਇਸ ਜਥੇਬੰਦੀ ਦੇ ਨਾਲ ਕਾਰਕੁਨ ਹੋ, ਵਰਕਰ ਹੋ, ਕੀ ਅਹੁਦੇਦਾਰ ਹੋ ਇਹਦੇ 'ਚ?
ਮੈਂ ਜੀ ਬਰੀ ਵਾਲੇ ਬਲਾਕ ਦਾ ਜੀ ਸਿੱਧੂਪੁਰ ਦਾ ਸੀਨੀਅਰ ਮੀਤ ਪ੍ਰਧਾਨ ਤੇ ਪ੍ਰੈਸ ਸਕੱਤਰ ਹਾਂ ਜੀ।
ਹੂੰ ਹੂੰ।
ਤੇ ਆ ਜਿਹੜਾ ਅੱਜ ਪਤਾ ਲੱਗਿਆ ਵੀ ਤੁਸੀਂ ਇਹ ਜਿਹੜੀ ਗੱਡੀ ਕਿਸ ਮਕਸਦ ਨਾਲ ਲਾਈ ਆ, ਕੀ ਇਹਦੇ ਜਰਾ ਖੁੱਲ੍ਹ ਕੇ ਦਰਸ਼ਕਾਂ ਨੂੰ ਦੱਸਿਆ ਜਾਵੇ।
ਇਹ ਜਿਹੜੇ ਸਾਡੇ ਕਿਸਾਨ ਆ ਜੀ, ਉਹਨਾਂ ਨੂੰ ਨਾ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਆਉਂਦੀ ਆ। ਉੱਥੇ ਇੱਕ ਟ੍ਰੇਨ ਦਾ ਸਾਧਨ ਹੈ ਨਹੀਂ ਗਾ ਜੀ।
ਹੂੰ
ਜਿਹੜਾ ਟ੍ਰੇਨ ਦਾ ਸਾਧਨ ਆ, ਉਹ ਸਾਨੂੰ ਪਤਾ ਲੱਗਿਆ ਵੀ ਘੱਟੋ ਘੱਟ ਚਾਲੀ ਪੰਤਾਲੀ ਕਿਲੋਮੀਟਰ ਲਗਭਗ ਦੂਰ ਹੈਗੀ ਹੈ ਜਿਹੜੀ ਟ੍ਰੇਨ ਆ ਜੀ, ਜਿਹੜੀ ਆ ਜਾ ਰਹੀ ਹੈ ਨਾ ਟ੍ਰੇਨ, ਚਾਲੀ ਪੰਤਾਲੀ ਕਿਲੋਮੀਟਰ ਲਗਭਗ ਦੂਰ ਚੱਲ ਰਹੀ ਹੈ ਜੀ ਉਹ।
ਜੀ ਜੀ ਜੀ।
ਇਸ ਕਰਕੇ ਅਸੀਂ ਇਹ ਸੋਚਿਆ ਜੀ ਵੀ ਜਿਹੜੀ ਕਿਸਾਨ ਸਾਡੇ ਜਾਂਦੇ ਆ ਭਰਾ, ਉਹਨਾਂ ਨੂੰ ਗਰਮੀ ਦੇ ਵਿੱਚ ਇਸ ਗੱਲ ਦੀ ਦਿੱਕਤ ਨਾ ਆਵੇ, ਆਉਣ ਜਾਣ ਦੀ ਦਿੱਕਤ ਨਾ ਆਵੇ।
ਹੂੰ
ਅਤੇ ਅਸੀਂ ਇਸ ਕਰਕੇ ਮੈਂ ਆਪਦੀ ਗੱਡੀ, ਮੈਂ ਕਿਹਾ ਵੀ ਜੇ ਕਿਸੇ ਨੇ ਜਾਣਾ ਤਾਂ ਇੱਕ ਹਫ਼ਤਾ ਉੱਥੇ ਲਾ ਕੇ ਆਉਣਾ ਜੀ। ਮੋਰਚੇ 'ਤੇ ਘੱਟ ਤੋਂ ਘੱਟ ਇੱਕ ਹਫ਼ਤਾ ਲਾ ਕੇ ਆਉਣ ਕਿਸਾਨ, ਚਾਰ ਕਿਸਾਨ ਜਾਣ, ਪੰਜ ਕਿਸਾਨ ਜਾਣ, ਉਹ ਲਿਜਾ ਸਕਦੇ ਆ। ਅਤੇ ਪਿੰਡ ਦੇ ਇਕਾਈ ਦੇ ਪ੍ਰਧਾਨ ਦੇ ਨਾਲ ਗੱਲ ਕਰਾ ਕੇ ਅਤੇ ਆਪਣੀ ਗੱਡੀ ਲਿਜਾ ਸਕਦੇ ਆ, ਮੇਰੀ ਗੱਡੀ ਲਿਜਾ ਸਕਦੇ ਆ ਜੀ, ਅਤੇ ਹਫ਼ਤਾ ਲਾ ਕੇ ਅਤੇ ਆ ਸਕਦੇ ਆ ਜੀ। ਆਉਣ ਜਾਣ ਵਾਸਤੇ ਸੁਵਿਧਾ ਦਿੱਤੀ ਹੈ ਜੀ ਇਹ।
ਇੱਕ ਇਹਦਾ ਮਤਲਬ ਇਹ ਆ ਵੀ ਜਲਦੀ ਜਾ ਕੇ ਨਹੀਂ ਮੁੜਨਾ, ਜਦੋਂ ਜਾਣਾ ਪੂਰਾ ਸੇਵਾਵਾਂ ਪ੍ਰਦਾਨ ਕਰਨੀਆਂ ਕੋਈ ਵੀ ਪਾਰਟੀ ਵਰਕਰ ਯੂਨੀਅਨ ਦਾ ਮੈਂਬਰ ਆ ਜੀ। ਦੂਸਰੇ ਪਾਸੇ ਤੁਹਾਡੀ ਸੋਚ ਇਹ ਆ ਕਿ ਵੀ ਟਰਾਲੀ ਜਿਹੜੀ ਆ ਉਹ ਜਾ ਨਹੀਂ ਸਕਦੀ, ਟਰਾਲੀ ਨੂੰ ਪੱਚੀ ਤੀਹ ਲੋਕਾਂ ਦੀ ਜ਼ਰੂਰਤ ਆ, ਗੱਡੀ ਜਿਹੜੀ ਇਹ ਪੰਜ ਚਾਰ ਵਰਕਰਾਂ ਨੂੰ ਵੀ ਲੈ ਕੇ ਜਾ ਸਕਦੀ ਆ, ਕੀ ਖਿਆਲ?
ਹਾਂਜੀ ਹਾਂਜੀ, ਟਰਾਲੀਆਂ 'ਤੇ ਤਾਂ ਪਹਿਲਾਂ ਹੀ ਉੱਪਰ ਤੰਬੂ ਤੰਬੂ ਲਾਏ ਹੋਏ ਜੀ। ਟਰਾਲੀਆਂ ਤਾਂ ਜੇ ਅਸੀਂ ਕੋਈ ਨਵੀਂ ਟਰਾਲੀ ਤੋਰਨੀ ਆ, ਉਹ ਅਸੀਂ ਤੋਰਦੇ ਹੀ ਰਹਿੰਦੇ ਹਾਂ ਮਹੀਨੇ ਤੋਂ ਜਾਂ ਵੀਹ ਦਿਨਾਂ ਤੋਂ ਕੋਈ ਨਾ ਕੋਈ। ਜਿਵੇਂ ਜਿਵੇਂ ਕਿਸਾਨ ਵਿਹਲੇ ਹੁੰਦੇ ਆ, ਝੋਨਾ ਲੱਗ ਗਿਆ ਜੀ, ਉਵੇਂ ਉਵੇਂ ਕਿਸਾਨ ਹੁਣ ਫਿਰ ਦੁਬਾਰਾ ਹੁਣ ਸ਼ੁਰੂ ਹੋਏ ਆ ਜਾਣੇ। ਅਤੇ ਇਸ ਕਰਕੇ ਗੱਡੀ ਤਾਂ ਇਸੇ ਕਰਕੇ ਹੀ ਲਾਈ ਆ ਵੀ ਜੇ ਚਾਰ ਪੰਜ ਜਾਣੇ ਨੇ ਜਾਣਾ, ਹਫ਼ਤਾ ਖੰਡ ਲਾਉਣਾ ਅਤੇ ਉਹ ਲਾ ਕੇ ਵਾਪਸ ਆ ਸਕਦੇ ਆ ਜੀ।
ਅੱਛਾ, ਡੱਲੇਵਾਲ ਸਾਹਿਬ ਦੀ ਮੀਟਿੰਗ 'ਚੋਂ ਵੀ ਪਤਾ ਲੱਗਿਆ ਵੀ ਧਰਨਿਆਂ ਨੂੰ ਮਜ਼ਬੂਤ ਕਰਨ ਵਾਸਤੇ ਤੁਹਾਨੂੰ ਇਹ ਵੱਲੋਂ ਲੋਕਾਂ ਨੂੰ ਮੈਸੇਜ ਕੀ ਆ ਜੀ, ਜਿੱਥੇ ਜਿੱਥੇ ਖਨੌਰੀ ਆਦਿ ਧਰਨੇ ਚੱਲਦੇ ਆ?
ਲੋਕਾਂ ਨੂੰ ਤਾਂ ਇਹੀ ਹੱਥ ਬੰਨ੍ਹ ਕੇ ਸਾਡਾ ਮੈਸੇਜ ਆ ਜੀ, ਜਿਹੜਾ ਹੁਣ ਇਹ ਅੰਦੋਲਨ ਆ ਬਿਲਕੁਲ ਸਿਰੇ 'ਤੇ ਆ, ਪੀਕ 'ਤੇ ਆ ਜੀ, ਜਮਾਂ ਜਿੱਤਣ ਦੇ ਕਿਨਾਰੇ 'ਤੇ ਆ ਜੀ। ਸਰਕਾਰ ਗੋਡੀਆਂ ਭਾਰ ਹੋਈ ਵੀ ਆ ਪੂਰੀ ਜੀ।
ਹੂੰ
ਠੀਕ ਹੈ ਜੀ। ਵੱਧ ਤੋਂ ਵੱਧ ਲੋਕ ਜਾਣਗੇ, ਸਰਕਾਰ 'ਤੇ ਦਬਾਅ ਬਣੂਗਾ ਜੀ, ਅਤੇ ਸਾਡੀਆਂ ਮੰਗਾਂ ਹੰਡਰਡ ਪਰਸੈਂਟ ਹੀ ਮੰਨੀਆਂ ਜਾਣਗੀਆਂ ਜੀ, ਜਲਦੀ ਮੰਨੀਆਂ ਜਾਣਗੀਆਂ। ਬਹੁਤਾ ਲੰਮਾ ਸਮਾਂ ਨਹੀਂ ਲੱਗਦਾ। ਜਿਵੇਂ ਤੁਹਾਨੂੰ ਵੀ ਸੰਕੇਤ ਮਿਲ ਰਹੇ ਆ, ਪੱਤਰਕਾਰਾਂ ਨੂੰ ਵੀ, ਸਾਨੂੰ ਵੀ ਸੰਕੇਤ ਮਿਲ ਰਹੇ ਆ ਜੀ। ਅਤੇ ਇਹ ਸਾਰੇ ਜਿੰਨੇ ਵੀ ਕਿਸਾਨ ਭਰਾ, ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਹਮਲਾ ਜਿਨ੍ਹਾਂ ਮਾਰੇ ਵੱਧ ਤੋਂ ਵੱਧ ਕਿਸਾਨੀ ਦੇ ਨਾਲ ਜੁੜੇ, ਜਿਸ ਤਰ੍ਹਾਂ ਦੀ ਵੀ ਕੋਈ ਮਦਦ ਹੋ ਸਕਦੀ ਆ ਉਸ ਤਰ੍ਹਾਂ ਦੀ ਮਦਦ ਕਰੇ, ਅਤੇ ਅਸੀਂ ਬਹੁਤ ਜਲਦ ਜਿਹੜਾ ਜਿੱਤ ਵੱਲ ਜਾਵਾਂਗੇ ਜੀ, ਅਤੇ ਜਿੱਤ ਦਾ ਸਿਹਰਾ ਜਿਹੜਾ ਇਸ ਹਿੰਦੁਸਤਾਨ ਨੂੰ, ਇਸ ਪੰਜਾਬ ਦੇ ਸਿਰ 'ਤੇ ਬੰਨਾਂਗੇ ਜੀ।
ਸੋ ਇਹਨਾਂ ਅਨੁਸਾਰ ਜਿਹੜੇ ਕਿਸਾਨੀ ਘਰਾਣੇ ਹੁੰਦੇ ਆ ਉੱਥੇ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੁੰਦੀ, ਲੰਗਰ ਆਦਿ ਜਿਹੜਾ ਉਹ ਬਿਨਾਂ ਕਹਿਣ ਤੋਂ ਹੀ ਨਿਰਵਿਘਨ ਚਲਾਇਆ ਜਾ ਸਕਦਾ, ਕਿਉਂਕਿ ਸਾਡੇ ਗੁਰੂਆਂ ਦੀ ਮਰਿਆਦਾ ਹੈ, ਜਿੱਥੇ ਵੀ ਜਾਣਗੇ ਉੱਥੇ ਲੰਗਰ ਪਾਣੀ ਛਕਣ ਦਾ, ਬਣਾਉਣ ਦਾ ਜਿਹੜਾ ਪ੍ਰਬੰਧ ਆ ਉਹ ਕੁਦਰਤੀ ਆਪਣੇ ਆਪ ਹੋ ਜਾਂਦਾ। ਇੱਥੇ ਹੀ ਜਿਹੜੇ ਇੱਕ ਇਹਨਾਂ ਦੇ ਸਟਾਫ ਮੈਂਬਰ ਆ, ਜਾਣੀ ਇਹਨਾਂ ਦੇ ਨਾਲ ਕੰਮ ਕਰਨ ਵਾਲੇ, ਉਹਨਾਂ ਤੋਂ ਵੀ ਇਸ ਗੱਡੀ ਬਾਰੇ ਜਾਣਾਂਗੇ। ਬਾਈ ਜੀ, ਕੀ ਨਾਮ ਕੀ ਹੈ?
ਮੇਰਾ ਨਾਮ ਮਨਿੰਦਰਪਾਲ ਸਿੰਘ ਹੈ ਜੀ।
ਮਨਿੰਦਰਪਾਲ ਸਿੰਘ ਜੀ, ਸੰਖੇਪ ਜਿਹੇ ਸ਼ਬਦਾਂ 'ਚ ਦੱਸੋਗੇ ਵੀ ਜਿਹੜੀ ਗੱਡੀ ਤੁਸੀਂ ਲਾਈ ਹੈ ਇਹਦਾ ਮੇਨ ਮਕਸਦ ਕੀ ਆ?
ਮੇਨ ਮਕਸਦ ਇਹ ਹੈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਬਹੁਤ ਸਾਰੀਆਂ ਟਰਾਲੀਆਂ ਖਨੌਰੀ ਬਾਰਡਰ ਸਾਡੀਆਂ ਖੜ੍ਹੀਆਂ, ਜਿਵੇਂ ਕਿ ਧਰਨਾ ਲੰਮੇ ਸਮੇਂ ਚੱਲ ਰਿਹਾ ਔਰ ਅਸੀਂ ਜਿੰਨਾ ਚਿਰ ਵੀ ਸਰਕਾਰ ਨੂੰ ਮੰਗਾਂ ਨਹੀਂ ਮਨਾਉਂਦੇ, ਚਾਹੇ ਜਿੰਨਾ ਸਰਕਾਰ ਸਾਡੇ ਤੋਂ ਸਬਰ ਪਰਖਣਾ ਚਾਹੁੰਦੀ ਹੈ ਪਰਖੇ, ਇਹ ਤਾਂ ਲੋਕਾਂ ਨੂੰ ਇੱਕ ਸੁਵਿਧਾ ਦਿੱਤੀ ਹੈ।
ਹੂੰ
ਜਿਵੇਂ ਕਿਸੇ ਨੂੰ ਕੋਈ ਕੰਮ ਆ ਗਿਆ, ਕੋਈ ਅਚਨਚੇਤ ਉੱਥੋਂ ਵਾਪਸ ਹੋਣਾ, ਇੱਧਰੋਂ ਬੰਦੇ ਅਸੀਂ ਨਵਾਂ ਜਥਾ ਤੋਰਨਾ, ਕਿਉਂਕਿ ਹਰ ਬੰਦੇ ਦੀ ਅੱਜ ਕੱਲ੍ਹ ਘਰੇਲੂ ਜ਼ਰੂਰਤਾਂ, ਮਜਬੂ- ਮਜਬੂਰੀਆਂ ਜੁੜੀਆਂ ਹੁੰਦੀਆਂ। ਕੋਈ ਬੰਦਾ ਕਹਿੰਦਾ ਮੈਂ ਪੰਜ ਸੱਤ ਦਿਨ ਲਾ ਕੇ ਆਉਣੇ ਆ, ਦਸ ਦਿਨ ਲਾ ਕੇ ਆਉਣੇ ਆ, ਤਾਂ ਉਹਨਾਂ ਨੂੰ ਦਿੱਕਤ ਆਉਂਦੀ ਉੱਥੇ ਬੱਸ 'ਤੇ ਟਰੈਵਲ ਕਰਨ ਦੀ ਵੀ ਦਿੱਕਤ ਆਉਂਦੀ ਹੈ ਔਰ ਟ੍ਰੇਨ 'ਤੇ ਵੀ ਦਿੱਕਤ ਆਉਂਦੀ ਹੈ। ਇਸੇ ਕਾਰਨ ਕਰਕੇ ਗੱਡੀ ਵੀਰ ਜੀ ਹਨਾਂ ਨੇ, ਬਾਈ ਗੁਰਪ੍ਰੀਤ ਜੀ ਨੇ ਇਹ ਕਿਹਾ ਕਿ ਜਦੋਂ ਵੀ ਕਿਸੇ ਨੇ ਜਾਣਾ, ਮੇਰੀ ਗੱਡੀ ਸਦਾ ਚੌਵੀ ਘੰਟੇ ਮੋਰਚੇ 'ਚ ਜਾਣ ਲਈ ਤਿਆਰ ਹੈ। ਤੁਸੀਂ ਸਿਰਫ ਇਹਨਾਂ ਦੇ ਇਕਾਈ ਪ੍ਰਧਾਨ ਨੂੰ ਮੈਸੇਜ ਦੇਣਾ ਹੈ ਕਿ ਸਾਨੂੰ ਗੱਡੀ ਚਾਹੀਦੀ, ਅਸੀਂ ਇੰਨੇ ਬੰਦੇ ਹਾਂ ਅਤੇ ਸੱਤ ਦਿਨ ਲਗਾਉਣ ਜਾ ਰਹੇ ਹਾਂ, ਅਤੇ ਉਹਨਾਂ ਨੂੰ ਇੱਕ ਆਉਣ ਜਾਣ ਦੀ ਤਕਲੀਫ ਤੋਂ ਦੂਰ ਕਰਨ ਲਈ ਇਹ ਗੱਡੀ ਦਿੱਤੀ ਗਈ ਹੈ।
ਇਹ ਵੀ ਬਹੁਤ ਵਧੀਆ ਹੈ ਵੀ ਜਿਉਂ ਕਿ ਕਿਉਂ ਜਦੋਂ ਤੋਂ ਲੈ ਕੇ ਸੰਘਰਸ਼ ਚੱਲਿਆ, ਆਖਰ ਟਰੈਕਟਰ ਟਰਾਲੀਆਂ ਜਿਹੜੇ ਉਹਨਾਂ ਦੀ ਕੋਈ ਕਮੀ ਨਹੀਂ ਛੱਡੀ। ਹੁਣ ਕੰਮ ਨੂੰ ਲੈ ਕੇ, ਮੌਸਮ ਨੂੰ ਲੈ ਕੇ ਜਿਹੜੀ ਗੱਡੀ ਸੀ ਇਹਦਾ ਪ੍ਰਬੰਧ ਕੀਤਾ ਗਿਆ। ਇਹ ਮੈਨੂੰ ਲੱਗਦਾ ਪੂਰੇ ਪੰਜਾਬ 'ਚ ਇਹ ਵਰਕਰਾਂ ਵੱਲੋਂ ਪਹਿਲੀ ਜਿਹੜੀ ਹੈਗੀ ਆ ਇਹ 'ਚ ਸਕੀਮ ਚਲਾਈ ਗਈ ਆ ਕਿ ਛੋਟੇ ਬੰਦਿਆਂ ਨੂੰ ਲੈ ਕੇ ਗੱਡੀ ਦੇ ਉੱਤੇ ਵੀ ਜਾਇਆ ਜਾ ਸਕਦਾ, ਲਿਜਾਇਆ ਜਾ ਸਕਦਾ। ਅਤੇ ਟਰੈਕਟਰ ਟਰਾਲੀਆਂ ਦੇ ਨਾਲ ਨਾਲ ਇੱਕ ਇਹ ਵੀ ਮਰਿਆਦਾ ਚਲਾਈ ਗਈ ਆ। ਇੱਥੋਂ ਕਬਰੀ ਵਾਲੇ ਤੋਂ ਹੀ ਨੌਜਵਾਨ ਹੈਗੇ ਆ ਸਾਡੇ ਜਿਹੜੇ ਇਸ ਇਕਾਈ ਨੂੰ ਜਿਹੜੀ ਨੂੰ ਵੇਖ ਰਹੇ ਆ, ਜਿਹਦਾ ਇੱਥੋਂ ਪ੍ਰਬੰਧ ਹੋ ਕੇ ਚੱਲਦਾ ਸਾਰਾ ਵੀ ਬਰੀ ਵਾਲਾ ਸਬ ਤਹਿਸੀਲ ਮੰਡੀ ਤੋਂ। ਇਹਨਾਂ ਨੂੰ ਪੁੱਛਦੇ ਆ ਵੀ ਇਹ ਕਿਵੇਂ ਵੇਖਦੇ ਆ ਜਿਹੜੀ ਗੱਡੀ ਲਈ ਆ। ਬਾਈ ਜੀ, ਨਾਮ ਕੀ?
ਸੰਦੀਪ ਸਿੰਘ ਜੀ।
ਸੰਦੀਪ ਸਿੰਘ ਜੀ, ਆਹ ਜਿਹੜੀ ਸੇਵਾਵਾਂ ਲਾਈਆਂ ਨੇ ਇਹਨਾਂ ਨੇ ਜਥੇਬੰਦੀ ਨੂੰ ਦਿੱਤੀਆਂ, ਇਹਨੂੰ ਕੀ ਮਹਿਸੂਸ ਕਰਦੇ?
ਹਾਂਜੀ ਹਾਂਜੀ, ਵਧੀਆ। ਸਾਨੂੰ ਜਾਂ ਆਉਣ ਜਾਣ 'ਚ ਕੋਈ ਤਕਲੀਫ ਨਹੀਂ ਆਉਂਦੀ। ਅਸੀਂ ਸਿੱਧਾ, ਪਹਿਲਾਂ ਟ੍ਰੇਨਾਂ ਤੇ ਬੱਸਾਂ 'ਚ ਜਾਂਦੇ ਸੀਗੇ, ਹੁਣ ਅਸੀਂ ਸਿੱਧਾ, ਮਤਲਬ ਜੇ ਪੰਜ ਮੈਂਬਰ ਜਾਣੇ ਆ, ਚਾਰ ਮੈਂਬਰ ਜਾਣੇ ਆ ਜਥੇਬੰਦੀ ਦੇ, ਉਹ ਚਾਰ ਮੈਂਬਰ ਪੰਜ ਦਿਨ ਹਫ਼ਤਾ ਲਾ ਕੇ ਮਤਲਬ ਵਾਪਸ ਆ ਸਕਦੇ ਆ, ਟਾਈਮ 'ਤੇ, ਟਾਈਮ ਟੂ ਟਾਈਮ ਵਾਪਸ ਆ ਸਕਦੇ ਆ ਅਤੇ ਆਉਣ ਜਾਣ 'ਚ ਕੋਈ ਪਰੇਸ਼ਾਨੀ ਨਹੀਂ ਹੁੰਦੀ ਇਹਦੇ ਨਾਲ ਜੀ।
ਹੂੰ ਹੂੰ ਤੇ ਹੋਰ ਹੁਣ ਗੱਡੀ ਦਾ ਪ੍ਰਬੰਧ ਹੋ ਗਿਆ, ਹੁਣ ਗੱਡੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਮੈਸੇਜ ਹੈ ਤੁਹਾਡਾ?
ਸਾਨੂੰ ਇਹੀ ਅਪੀਲ ਆ ਕਿ ਅਸੀਂ ਜਿੱਤ ਦੇ ਬਹੁਤ ਨੇੜੇ ਹਾਂ ਅਤੇ ਹੁਣ ਸਾਨੂੰ ਇੱਕ ਹੰਭਲਾ ਮਾਰਨਾ ਚਾਹੀਦਾ ਅਤੇ ਤਾਂ ਜੋ ਛੇਤੀ ਤੋਂ ਛੇਤੀ ਆਪਾਂ ਆਪਦੀਆਂ ਮੰਗਾਂ ਮਨਾ ਸਕੀਏ, ਅਤੇ ਬਸ ਇਹੀ ਅਪੀਲ ਹੈ ਕਿ ਸਾਰੇ ਕਿਸਾਨਾਂ ਨੂੰ ਇਕਜੁੱਟ ਹੋ ਕੇ ਉੱਥੇ ਪਹੁੰਚਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦ।